ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਘਰ ਦੀ ਕੰਟੀਨ ਵਿੱਚ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਅੱਜ ਆਪਾਂ ਘਰ ਦੀ ਕੰਟੀਨ ਵਿੱਚ ਬਣਾਉਣ ਜਾ ਰਹੇ ਹਾਂ ਜੀ ਬੇਸਣ ਦਾ ਕੜਾਹ, ਜੋ ਕਿ ਬਹੁਤ ਹੀ ਟੇਸਟੀ ਹੁੰਦਾ ਹੈ ਤੇ ਬੜੀ ਜਲਦੀ ਬਣ ਜਾਂਦਾ ਹੈ। ਤੇ ਚਲੋ ਜੀ, ਅੱਜ ਦੀ ਆਪਾਂ ਆਪਣੀ recipe ਸ਼ੁਰੂ ਕਰਦੇ ਹਾਂ। ਇਹ ਸਾਰਾ ਸਮਾਨ ਹੈ ਜੋ ਅੱਜ ਆਪਾਂ ਬੇਸਣ ਦੇ ਕੜਾਹ ਵਾਸਤੇ ਵਰਤਣਾ ਹੈ। ਇਹ ਇੱਕ ਕੌਲੀ ਆਪਾਂ ਬੇਸਣ ਲਿਆ ਹੈ, ਛੋਟੀ ਕੌਲੀ ਹੈ। ਇਹਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ, ਸਾਫ਼ ਕਰ ਲਿਆ ਬੇਸਣ ਨੂੰ, ਤੇ ਫਿਰ ਮੈਂ ਇਹਨੂੰ ਇੱਕ ਕਟੋਰੀ ਲਿਆ ਹੈ। ਤੁਸੀਂ ਕਿਸੇ ਵੀ ਕੱਪ ਨਾਲ ਇਹਦਾ ਕਰ ਸਕਦੇ ਹੋ, ਮਿਣ ਸਕਦੇ ਹੋ ਇਹਨੂੰ। ਤੇ ਇੱਕ ਕਟੋਰੀ ਮੈਂ ਇਹ ਸੇਮ ਹੀ ਹੈ, ਇੰਨੀ ਕੁ ਚੀਨੀ ਲਈ ਹੈ। ਇਹਨੂੰ ਤੁਸੀਂ ਪੂਰਾ ਭਰ ਕੇ ਵੀ ਲੈ ਸਕਦੇ ਹੋ। ਮੈਂ ਥੋੜਾ ਇੰਨਾ ਕਿ ਮਿੱਠਾ ਲਵਾਂਗੀ, ਮੈਂ ਥੋੜੀ ਘੱਟ ਲਈ ਹੈ। ਤੇ ਇੰਨਾ ਹੀ ਮੈਂ ਘਿਓ ਲਿਆ ਹੈ, ਮੈਂ ਇਸ ਕੌਲੀ 'ਚ ਪਾਇਆ ਹੈ। ਤੇ ਤਿੰਨ ਚਾਰ ਮੈਂ ਇਲਾਇਚੀਆਂ, ਇਹਨਾਂ ਨੂੰ ਮੈਂ ਇਸ ਤਰ੍ਹਾਂ ਦਰੜ ਫਰੜ ਕਰਕੇ ਉਹਨਾਂ ਦਾ ਪਾਊਡਰ ਨਹੀਂ ਬਣਾਇਆ, ਬਸ ਇਸ ਤਰ੍ਹਾਂ ਹੀ ਕਰ ਲਿਆ ਹੈ। ਤੇ ਦੋ ਚਮਚੇ ਸੂਜੀ ਹੈ, ਇਹ ਛੋਟੇ ਚਮਚੇ ਦੋ ਮੈਂ ਸੂਜੀ ਦੇ ਲਏ ਨੇ। ਤਿੰਨ ਕਾਜੂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਤੇ ਦੋ ਪਿਸਤਾ, ਉਹਨਾਂ ਨੂੰ ਮੈਂ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ। ਥੋੜੀ ਜਿਹੀ ਸੌਗੀ ਹੈ ਤੇ ਤਿੰਨ ਬਦਾਮ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ। ਡਰਾਈ ਫਰੂਟ ਤੁਸੀਂ ਆਪਣੀ ਕਿਸ ਪਸੰਦ ਦਾ ਕੋਈ ਵੀ ਪਾ ਸਕਦੇ ਹੋ, ਜਾਂ ਇਹਨੂੰ ਤੁਸੀਂ ਬਿਨਾਂ ਡਰਾਈ ਫਰੂਟ ਤੋਂ ਵੀ ਬਣਾ ਸਕਦੇ ਹੋ, ਤਾਂ ਵੀ ਬਹੁਤ ਟੇਸਟੀ ਬਣਦਾ ਹੈ। ਸਭ ਤੋਂ ਪਹਿਲਾਂ ਅਸੀਂ ਇਹ ਵਾਲੀ ਚੀਨੀ ਇਹਨੂੰ ਪਾਣੀ ਵਿੱਚ ਪਾ ਕੇ ਮੈਲਟ ਕਰਾਂਗੇ ਤੇ ਫਿਰ ਆਪਾਂ ਵੇਸਣ ਭੁੰਨਾਂਗੇ। ਇਹ ਵਾਲਾ ਆਪਾਂ ਇਸ ਤਰ੍ਹਾਂ ਇੱਕ ਕੌਲੀ ਇਹਨੂੰ ਮੈਂ ਪਾਣੀ ਇੱਧਰ ਪਾਤਾ ਤੇ ਇਹਦੇ ਨਾਲ ਮਿਣ ਕੇ ਮੈਂ ਦੋ ਕੌਲੀਆਂ ਪਾਣੀ ਪਾਵਾਂਗੀ। ਜੇ ਤੁਸੀਂ ਹਲਵਾ ਥੋੜਾ ਪਤਲਾ ਬਣਾਉਣਾ ਤਾਂ ਢਾਈ ਕੌਲੀਆਂ ਵੀ ਪਾ ਸਕਦੇ ਹੋ, ਤੇ ਜੇ ਥੋੜਾ ਡਰਾਈ ਰੱਖਣਾ ਹੈ ਤਾਂ ਤੁਸੀਂ ਦੋ ਕੌਲੀਆਂ ਵੀ ਪਾ ਸਕਦੇ ਹੋ, ਕਿਉਂਕਿ ਅੱਧੀ ਕੌਲੀ ਮੈਂ ਇਹਦੇ ਵਿੱਚ ਦੁੱਧ ਵੀ ਐਡ ਕਰਨਾ, ਇਸ ਕਰਕੇ ਮੈਂ ਦੋ ਹੀ ਪਾਈਆਂ ਨੇ। ਇਹਨੂੰ ਆਪਾਂ ਮੀਡੀਅਮ ਫਲੇਮ ਤੇ ਰੱਖਾਂਗੇ। ਇਹ ਹਲਵਾ ਅੱਜ ਆਪਾਂ ਚਾਸ਼ਨੀ ਵਾਲਾ ਬਣਾਉਣਾ, ਇਹਦੇ ਵਿੱਚ ਆਪਾਂ ਚੀਨੀ ਦੀ ਚਾਸ਼ਨੀ ਬਣਾ ਕੇ ਫਿਰ ਪਾਣੀ ਹੈ। ਨਾਲ ਹੀ ਇਹਦੇ ਵਿੱਚ ਆਪਾਂ ਇਹ ਇਲਾਇਚੀ ਵਾ ਇਹ ਐਡ ਕਰ ਦਾਂਗੇ। ਇੱਥੇ ਤੁਸੀਂ ਕੇਸਰ ਵੀ ਪਾ ਸਕਦੇ ਹੋ, ਅੱਜ ਮੇਰੇ ਕੋਲ ਹੈ ਨਹੀਂ ਸੀ ਤੇ ਇਸ ਕਰਕੇ ਮੈਂ ਇਹਦੇ ਵਿੱਚ ਨਹੀਂ ਐਡ ਕੀਤਾ। ਕੇਸਰ ਨਾਲ ਇਹਦਾ ਕਲਰ ਬਹੁਤ ਵਧੀਆ ਆਉਂਦਾ ਹੈ। ਸਭ ਤੋਂ ਪਹਿਲਾਂ ਵੇਸਣ ਇਹਨੂੰ ਤੇ ਨਾਲ ਹੀ ਸੂਜੀ ਇਹਨੂੰ ਪਾ ਕੇ ਪਹਿਲਾਂ ਘਿਓ ਤੋਂ ਬਿਨਾਂ ਹੀ ਥੋੜਾ ਭੁੰਨਾਂਗੇ। ਵੇਸਣ ਤੇ ਸੂਜੀ ਨੂੰ ਆਪਾਂ ਘਿਓ ਤੋਂ ਬਿਨਾਂ ਹੀ ਭੁੰਨਾਂਗੇ। ਜਦੋਂ ਪੂਰੀ ਚੰਗੀ ਤਰ੍ਹਾਂ ਦੀ ਖੁਸ਼ਬੂ ਆਉਣ ਲੱਗ ਜਾਏਗੀ, ਫਿਰ ਇਹਨੂੰ ਆਪਾਂ ਕੱਢ ਕੇ ਬਾਅਦ ਵਿੱਚ ਘਿਓ ਪਾ ਕੇ ਫਿਰ ਇਹਨੂੰ ਹਲਕਾ ਜਿਹਾ ਭੁੰਨਾਂਗੇ। ਵੇਸਣ ਤੁਸੀਂ ਮੀਡੀਅਮ ਫਲੇਮ ਤੇ ਭੁੰਨਣਾ ਹੈ, ਫਲੇਮ ਤੇਜ਼ ਨਹੀਂ ਕਰਨੀ। ਜੇ ਫਲੇਮ ਤੇਜ਼ ਰੱਖਾਂਗੇ ਤਾਂ ਫਿਰ ਵੇਸਣ ਜਲ ਜਾਣਾ ਹੈ। ਬਸ ਇਹਦੀ ਹਲਕੀ ਹਲਕੀ ਖੁਸ਼ਬੂ ਆਉਣ ਲੱਗ ਪਈ ਹੈ, ਦੋ ਤਿੰਨ ਮਿੰਟ ਤੱਕ ਇਹ ਭੁੱਜ ਜਾਣਾ ਹੈ। ਚੀਨੀ ਆਪਣੀ ਬਿਲਕੁਲ ਘੁਲ ਗਈ ਹੈ। ਚਾਸ਼ਨੀ ਆਪਾਂ ਜਿਸ ਤਰ੍ਹਾਂ ਦੀ ਪਾਣੀ ਹੈ ਹਲਵੇ 'ਚ, ਉਸ ਤਰ੍ਹਾਂ ਦੀ ਤਿਆਰ ਹੋ ਗਈ ਹੈ। ਬਸ ਇਹਨੂੰ ਦੋ ਕੁ ਮਿੰਟ ਆਪਾਂ ਹੋਰ ਪਕਾ ਲਾਂਗੇ। ਤੇ ਇੱਧਰ ਵੇਸਣ ਇਹ ਵੀ ਚੰਗੀ ਤਰ੍ਹਾਂ ਭੁੱਜ ਗਿਆ, ਇਹਦੀ ਖੁਸ਼ਬੂ ਬਹੁਤ ਜ਼ਿਆਦਾ ਆਉਣ ਲੱਗ ਪਈ ਹੈ। ਇਹਨੂੰ ਆਪਾਂ ਕੱਢ ਕੇ ਹੁਣ ਬਣਾਉਂਦੇ ਆ ਜੀ ਆਪਾਂ ਬੇਸਣ ਦਾ ਹਲਵਾ। ਬੇਸਣ ਆਪਣਾ ਭੁੱਜ ਗਿਆ ਤੇ ਚਾਸ਼ਨੀ ਤਿਆਰ ਹੈ। ਹੁਣ ਆਪਾਂ ਇਹ ਵਾਲਾ ਗੈਸ ਬੰਦ ਕਰਾਂਗੇ। ਚਾਸ਼ਨੀ ਆਪਾਂ ਨੂੰ ਇੰਨੀ ਕੁ ਚਾਹੀਦੀ ਸੀ, ਆ ਦੇਖੋ ਬਸ ਚੀਨੀ ਚੰਗੀ ਤਰ੍ਹਾਂ ਮੈਲਟ ਹੋ ਗਈ ਹੈ, ਇੱਕ ਇਹਦੇ ਚੋਂ ਉਬਾਲ ਆ ਗਿਆ ਤੇ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਤੇ ਇੱਧਰ ਇਹ ਵਾਲੇ ਬੇਸਣ ਨੂੰ ਪਲੇਟ 'ਚ ਕੱਢਾਂਗੇ ਤੇ ਫਿਰ ਆਪਾਂ ਘਿਓ ਪਾ ਕੇ ਇਹਨੂੰ ਬਣਾਉਂਦੇ ਆ ਜੀ ਆਪਣੇ ਬੇਸਣ ਦੇ ਹਲਵੇ ਨੂੰ।
ਹੁਣ ਆਪਾਂ ਗੈਸ ਔਨ ਕਰਾਂਗੇ ਤੇ ਇਹਦੇ ਵਿੱਚ ਘਿਓ ਪਾਵਾਂਗੇ। ਇਹਦੇ ਚੋਂ ਆਪਾਂ ਜੇ ਅੱਧਾ ਘਿਓ ਪਾਵਾਂਗੇ ਤੇ ਥੋੜਾ ਜਿਹਾ ਘਿਓ ਰੱਖਾਂਗੇ, ਬਾਅਦ ਵਿੱਚ ਐਡ ਕਰਾਂਗੇ। ਘਿਓ ਨੂੰ ਹਲਕਾ ਜਿਹਾ ਗਰਮ ਕਰਕੇ ਇਹ ਬੇਸਣ ਪਾ ਦਾਂਗੇ, ਕਿਉਂਕਿ ਬੇਸਣ ਆਪਣਾ ਭੁੰਨਿਆ ਹੋਇਆ ਹੈ ਪਹਿਲਾਂ ਵੀ ਚੰਗੀ ਤਰ੍ਹਾਂ। ਇਹਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ ਤੇ ਬਸ ਇਹ ਬਹੁਤ ਜਲਦੀ ਆਪਣਾ ਬੇਸਣ ਦਾ ਹਲਵਾ ਜਾਂ ਕੜਾਹ ਕਹਿ ਲਓ ਤੁਸੀਂ ਬਣ ਕੇ ਤਿਆਰ ਹੋ ਜਾਣਾ ਹੈ। ਤੁਸੀਂ ਚਾਹੋ ਤੇ ਇਹਦੇ ਵਿੱਚ ਡਰਾਈ ਫਰੂਟ ਰੋਸਟ ਕਰਕੇ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਵੀ ਪਾ ਦਿਓ ਤੇ ਇਹਦੇ ਨਾਲ ਹੀ ਆਪਣੇ ਆਪ ਰੋਸਟ ਹੋ ਜਾਣਾ। ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਪਾਉਂਦੇ ਹਾਂ। ਫਲੇਮ ਲੋ ਟੂ ਮੀਡੀਅਮ ਰੱਖਣੀ ਹੈ, ਫਲੇਮ ਤੇਜ਼ ਨਹੀਂ ਕਰਨੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਜੇ ਘਿਓ ਆਪਾਂ ਨੂੰ ਘੱਟ ਵੱਧ ਲੱਗੇ ਤੇ ਆਪਾਂ ਹੋਰ ਐਡ ਕਰਾਂਗੇ। ਜਿਹੜੀ ਇਹਦੇ ਵਿੱਚ ਆਪਾਂ ਸੂਜੀ ਪਾਈ ਹੈ, ਹੁਣ ਆਪਾਂ ਇੱਥੇ ਇਹਦੇ ਵਿੱਚ ਦੁੱਧ ਵੀ ਐਡ ਕਰਨਾ ਤੇ ਇਹਦੇ ਨਾਲ ਬੇਸਣ ਦਾ ਹਲਵਾ ਬਹੁਤ ਹੀ ਦਾਣੇਦਾਰ ਬਣਦਾ ਹੈ। ਆਹ ਦੇਖੋ, ਜਿਹੜੀ ਆਪਾਂ ਇਹਦੇ ਵਿੱਚ ਸੂਜੀ ਐਡ ਕੀਤੀ ਹੈ ਨਾ, ਉਹਦੇ ਨਾਲ ਆਪਣਾ ਹਲਵਾ ਬਹੁਤ ਹੀ ਦਾਣੇਦਾਰ ਬਣਨਾ ਹੈ। ਦੇਖੋ, ਜਦੋਂ ਇਹਨੇ ਘਿਓ ਪੂਰੀ ਤਰ੍ਹਾਂ ਛੱਡਤਾ ਫਿਰ ਆਪਾਂ ਇਹਦੇ ਵਿੱਚ ਚਾਸ਼ਨੀ ਪਾਵਾਂਗੇ। ਜਦੋਂ ਆਪਾਂ ਬੇਸਣ ਨੂੰ ਘਿਓ 'ਚ ਪਾਉਂਦੇ ਆ ਤੇ ਇਹ ਥੋੜਾ ਡਰਾਈ ਹੋ ਜਾਂਦਾ ਤੇ ਜਿਵੇਂ ਜਿਵੇਂ ਪੱਕਦਾ ਹੈ ਤੇ ਘਿਓ ਛੱਡਦਾ ਹੈ। ਆਹ ਦੇਖੋ, ਬੇਸਣ ਨੇ ਘਿਓ ਛੱਡਤਾ ਹੈ। ਜਦੋਂ ਆਪਾਂ ਬੇਸਣ ਨੂੰ ਘਿਓ 'ਚ ਪਾਇਆ ਸੀ ਤੇ ਬੇਸਣ ਕਾਫੀ ਡਰਾਈ ਸੀ, ਹੁਣ ਦੇਖੋ ਇਹ ਲਿਕੁਇਡ ਹੋ ਗਿਆ। ਹੁਣ ਇੱਥੇ ਆਪਾਂ ਇਹਦੇ ਵਿੱਚ ਅੱਧੀ ਕੌਲੀ ਦੁੱਧ ਦੀ ਪਾ ਕੇ ਇਹਨੂੰ ਥੋੜਾ ਜਿਹਾ ਭੁੰਨ ਲਵਾਂਗੇ। ਇਹ ਵਾਲੀ ਅੱਧੀ ਕੌਲੀ ਆਪਾਂ ਦੁੱਧ ਦੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਬਾਅਦ ਵਿੱਚ ਇਹਦੇ 'ਚ ਆਪਾਂ ਚਾਸ਼ਨੀ ਐਡ ਕਰਾਂਗੇ। ਦੁੱਧ ਵੀ ਚੰਗੀ ਤਰ੍ਹਾਂ ਪਾਇਆ ਸੀ ਆਪਾਂ ਜਿਹੜਾ ਇਹਦੇ ਵਿੱਚ, ਇਹਨੇ ਸੋਖ ਲਿਆ, ਬਿਲਕੁਲ ਪੱਕ ਗਿਆ। ਹੁਣ ਆਪਾਂ ਇਹਦੇ ਵਿੱਚ ਇਹ ਵਾਲੀ ਚਾਸ਼ਨੀ ਐਡ ਕਰਦੇ ਹਾਂ। ਇਹਨੂੰ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ ਤਾਂ ਕਿ ਇਹਦੇ ਵਿੱਚ ਬੇਸਣ ਦੀਆਂ ਗੱਠਾਂ ਨਾ ਬਣਨ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਆਹ ਦੇਖੋ, ਹੁਣ ਇਹਦੇ ਵਿੱਚ ਆਪਾਂ ਇੱਥੇ ਡਰਾਈ ਫਰੂਟਸ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜੀ ਸੌਗੀ, ਨਾਲ ਹੀ ਬਦਾਮ, ਕਾਜੂ, ਇਹਨਾਂ ਨੂੰ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਹਨੂੰ ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਤੁਸੀਂ ਚਾਹੋ ਤੇ ਇਹਨੂੰ ਥੋੜਾ ਜ਼ਿਆਦਾ ਵੀ ਭੁੰਨ ਸਕਦੇ ਹੋ, ਇਹਦਾ ਕਲਰ ਥੋੜਾ ਡਾਰਕ ਕਰ ਸਕਦੇ ਹੋ, ਪਰ ਮੈਂ ਇਹਨੂੰ ਇਸ ਤਰ੍ਹਾਂ ਹੀ ਭੁੰਨਿਆ, ਮੈਂ ਇਹਦਾ ਕਲਰ ਇੰਨਾ ਕੁ ਰੱਖਦੀ ਹਾਂ। ਵੈਸੇ ਆਪਣਾ ਵੇਸਣ ਪੂਰੀ ਤਰ੍ਹਾਂ ਭੁੱਜਿਆ ਹੈ, ਸੂਜੀ ਵੀ ਭੁੱਜ ਕੇ ਤਿਆਰ ਹੈ। ਸਿਰਫ ਡਾਰਕ ਕਲਰ ਦੇ ਨਾਲ ਥੋੜਾ ਇਹਦਾ ਜ਼ਿਆਦਾ ਭੁੰਨੋਗੇ ਤਾਂ ਇਹਦਾ ਕਲਰ ਥੋੜਾ ਡਾਰਕ ਹੋ ਜਾਣਾ ਹੈ। ਜਿੱਦਾਂ ਦਾ ਤੁਹਾਡੇ ਘਰ 'ਚ ਖਾਣਾ ਪਸੰਦ ਕਰਦੇ, ਤੁਸੀਂ ਉਸ ਹਿਸਾਬ ਨਾਲ ਇਹਨੂੰ ਭੁੰਨ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਇਹ ਇੱਕ ਚਮਚਾ ਦੇਸੀ ਘਿਓ ਹੋਰ ਐਡ ਕਰਾਂਗੇ, ਇਹਦੇ ਨਾਲ ਇਹਦੇ ਵਿੱਚ ਸ਼ਾਈਨ ਆਉਂਦੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਲਵਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਾਂਗੇ ਕਿਉਂਕਿ ਇਹ ਥੋੜਾ ਠੰਡਾ ਹੋ ਕੇ ਡਰਾਈ ਹੋ ਜਾਣਾ ਹੈ। ਆਹ ਦੇਖੋ, ਆਪਣੇ ਆਪ ਜਦੋਂ ਕੜਾਈ ਛੱਡਣ ਲੱਗ ਜਾਂਦਾ, ਸਮਝੋ ਕਿ ਹਲਵਾ ਆਪਣਾ ਬਣ ਕੇ ਬਿਲਕੁਲ ਰੈਡੀ ਹੈ। ਹੁਣ ਇਹਨੇ ਘਿਓ ਛੱਡਤਾ ਹੈ ਸਾਰੀਆਂ ਸਾਈਡਾਂ ਤੋਂ, ਕੜਾਈ ਦੇ ਨਾਲੋਂ ਆਪਣੇ ਆਪ ਹੀ ਅਲੱਗ ਹੋ ਰਿਹਾ ਹੈ। ਹਾਂ ਦੇਖੋ, ਲਓ ਜੀ, ਆਪਣਾ ਬਹੁਤ ਹੀ ਟੇਸਟੀ ਗਰਮਾ ਗਰਮ ਵੇਸਣ ਦਾ ਹਲਵਾ ਬਣ ਕੇ ਰੈਡੀ ਹੈ। ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ ਤੇ ਬਣ ਵੀ ਫਟਾਫਟ ਗਿਆ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਬਾਕੀ ਤੁਸੀਂ ਇਹਦੇ ਵਿੱਚ ਘਿਓ ਦੀ ਮਾਤਰਾ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਕਰ ਸਕਦੇ ਹੋ। ਜੇ ਤੁਸੀਂ ਘੱਟ ਘਿਓ ਪਾਉਣਾ, ਤੁਸੀਂ ਘੱਟ ਪਾ ਸਕਦੇ ਹੋ। ਇਹਨੂੰ ਤੁਸੀਂ ਬਣਾ ਕੇ ਆਪਣੇ ਘਰ ਟਰਾਈ ਕਰਿਓ, ਬਹੁਤ ਹੀ ਈਜ਼ੀ recipe ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਟੇਸਟ ਇਹ ਕਿਵੇਂ ਦਾ ਬਣਿਆ ਹੈ। ਹਲਵਾ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ ਤੇ ਖਾ ਕੇ ਮਜ਼ਾ ਹੀ ਆ ਗਿਆ, ਕਿਉਂਕਿ ਹਰ ਇੱਕ ਚੀਜ਼ ਨੂੰ ਆਪਾਂ ਪ੍ਰੋਪਰ ਮਿਣ ਕੇ ਪਾਇਆ ਹੈ ਕਟੋਰੀ ਦੇ ਹਿਸਾਬ ਨਾਲ। ਜਿਸ ਤਰ੍ਹਾਂ ਇੱਕ ਕਟੋਰੀ ਵੇਸਣ, ਹਰ ਇੱਕ ਚੀਜ਼ ਦਾ ਮਾਪ ਪੂਰਾ ਰੱਖੋ ਤੇ ਤੁਹਾਡਾ ਹਲਵਾ ਬਹੁਤ ਹੀ ਟੇਸਟੀ ਬਣੇਗਾ। ਇਹ ਸੀ ਮੇਰਾ ਤਰੀਕਾ ਹਲਵਾ ਬਣਾਉਣ ਦਾ, ਤੁਸੀਂ ਵੀ ਇਹਨੂੰ ਮੇਰੇ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਟਰਾਈ ਕਰਿਓ। ਸੋ ਇਹ ਸੀ ਮੇਰੀ ਅੱਜ ਦੀ recipe. ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।